ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਇੱਕ ਨਵੀਂ ਵੀਡੀਓ ਵਿੱਚ। ਅੱਜ ਇੱਕ ਆਪਾਂ ਫਿਰ ਤੁਹਾਡੇ ਲਈ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ। ਇਸ ਵਿਸ਼ੇ ਵਿੱਚ ਆਪਾਂ ਗੱਲ ਕਰਾਂਗੇ ਕਿ ਡਿੱਗਿਆ ਹੋਇਆ ਮੋਬਾਈਲ ਅਗਰ ਤੁਸੀਂ ਚੁੱਕ ਲੈਂਦੇ ਹੋ ਤੇ ਤੁਸੀਂ ਚੋਰ ਹੋ ਜਾਂ ਨਹੀਂ। ਇਸ ਵਿਸ਼ੇ ਤੇ ਆਪਾਂ ਅੱਜ ਗੱਲ ਕਰਾਂਗੇ ਡਿਟੇਲ ਨਾਲ ਥੋੜ੍ਹੀ ਜਿਹੀ, ਤਾਂ ਵੀਡੀਓ ਨੂੰ ਧਿਆਨ ਨਾਲ ਸੁਣਿਓ। ਕਈਆਂ ਨੂੰ ਤੇ ਇਹਦੇ ਬਾਰੇ ਜਾਣਕਾਰੀ ਹੋਵੇਗੀ, ਕਈਆਂ ਵੀਰਾਂ ਭੈਣਾਂ ਨੂੰ ਨਹੀਂ ਜਾਣਕਾਰੀ। ਇਹ ਵੀਡੀਓ ਖਾਸ ਕਰਕੇ ਉਹਨਾਂ ਦੀ ਜਾਣਕਾਰੀ ਹਿੱਤ ਪੇਸ਼ ਹੈ। ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਥੋੜ੍ਹੀ ਜਿਹੀ ਸੂਚਨਾ ਆਮ ਆਪ ਜੀ ਦੇ ਸਾਹਮਣੇ ਪੇਸ਼ ਕਰਨੀ ਚਾਹੁੰਦਾ। ਤੋ ਗੱਲ ਆਪਾਂ ਕਰਦੇ ਹਾਂ ਵੀ ਅਗਰ ਕਿਸੇ ਵਿਅਕਤੀ ਦਾ, ਮੇਰਾ ਜਾਂ ਤੁਹਾਡਾ ਕਿਸੇ ਦਾ ਮੋਬਾਈਲ ਕਿਸੇ ਰਸਤੇ ਵਿੱਚ, ਕਿਸੇ ਬਾਜ਼ਾਰ ਵਿੱਚ ਜਾਂ ਕਿਸੇ ਦੁਕਾਨ ਤੇ ਰਹਿ ਜਾਂਦਾ, ਅਗਰ ਉਹ ਮੋਬਾਈਲ ਕੋਈ ਮੈਂ ਜਾਂ ਤੁਸੀਂ ਜਾਂ ਕੋਈ ਐਨੀਵਨ ਕੋਈ ਚੁੱਕ ਲੈਂਦਾ, ਤੇ ਕੀ ਉਹ ਮੋਬਾਈਲ ਚੁੱਕਣ ਦੇ ਨਾਲ ਚੋਰ ਬਣ ਜਾਂਦਾ? ਦੋਸਤੋ, ਗੱਲ ਆਪਾਂ ਕਰਦੇ ਹਾਂ ਇਹਦੇ ਉੱਤੇ, ਮੋਬਾਈਲ ਕਿਸੇ ਦਾ ਰਹਿ ਜਾਣਾ ਜਾਂ ਕਿਸੇ ਦੇ ਪੈਸੇ ਡਿੱਗ ਜਾਣੇ, ਚੱਕ ਲੈਣ ਦੇ ਨਾਲ ਚੋਰ ਨਹੀਂ ਆਪਾਂ ਬਣਦੇ। ਫਰਜ਼ ਕਰ ਲਓ ਕਿਸੇ ਦੇ ਪੈਸੇ, ਕਿਸੇ ਦਾ ਬਟੂਆ ਗਿਰ ਜਾਂਦਾ ਅਗਰ, ਤਾਂ ਉਹਦਾ ਵਿੱਚ ਐਡਰੈਸ ਲਿਖਿਆ ਹੋਊਗਾ। ਤੁਸੀਂ ਐਡਰੈਸ ਨੂੰ ਕਿਸੇ ਸੋਸ਼ਲ ਮੀਡੀਆ ਰਾਹੀਂ ਸ਼ੋਅ ਕਰ ਦਿੰਦੇ ਆ, ਦੱਸ ਦਿੰਦੇ ਆ, ਤੇ ਤੁਸੀਂ ਉਹ ਚੀਜ਼ ਉਹ ਮਾਲਕ ਤੱਕ ਪਹੁੰਚਾ ਦਿੰਦੇ ਆ, ਤੇ ਉਹਦੇ ਵਿੱਚ ਤੁਹਾਡੀ ਇਮਾਨਦਾਰੀ ਵੀ ਗਿਣੀ ਜਾਂਦੀ ਆ, ਤੇ ਤੁਸੀਂ ਉਸ ਪਰਮਾਤਮਾ ਦੇ ਦਰਗਾਹ ਵਿੱਚ ਵੀ ਪਾਪੀ ਨਹੀਂ ਬਣਦੇ ਜਾਂ ਚੋਰ ਨਹੀਂ ਬਣਦੇ। ਇਸੇ ਤਰ੍ਹਾਂ ਹੁਣ ਆਪਾਂ ਗੱਲ ਕਰਾਂਗੇ ਮੋਬਾਈਲ ਬਾਰੇ। ਜਿੱਦਾਂ ਮੋਬਾਈਲ ਮੈਂ ਗੱਲ ਕੀਤੀ, ਕਿਤੇ ਰਹਿ ਜਾਂਦਾ ਜਾਂ ਡਿੱਗ ਜਾਂਦਾ ਜਾਂ ਕਿਸੇ ਦੁਕਾਨ ਤੇ ਰਹਿ ਜਾਂਦਾ, ਅਗਰ ਹਰ ਕੋਈ ਵਿਅਕਤੀ ਜਿਸ ਦਾ ਉਹ ਮੋਬਾਈਲ ਹੋਵੇ, ਜੋ ਮੋਬਾਈਲ ਦਾ ਮਾਲਕ ਹੋਵੇ, ਉਹ ਪਤਾ ਨਹੀਂ ਅਗਲੇ ਨੇ ਕਿੱਦਾਂ ਲਿਆ ਹੁੰਦਾ ਪਹਿਲੋਂ, ਤੇ ਉਹ ਇੱਕਦਮ ਸ਼ੌਕ ਹੋ ਜਾਂਦਾ ਜਦੋਂ ਕਿਸੇ ਦੀ ਮਹਿੰਗੀ ਚੀਜ਼ ਡਿੱਗ ਜਾਂਦੀ ਆ। ਉਹ ਉਸੇ ਵਕਤ ਹੀ ਉਸ ਮੋਬਾਈਲ ਤੇ ਕਿਸੇ ਨਾ ਕਿਸੇ ਜ਼ਰੀਏ ਆਪਦੇ ਨੇੜੇ ਤੇੜੇ ਕਿਸੇ ਨਾ ਕਿਸੇ ਰਾਹੀਂ ਰਿੰਗ ਜ਼ਰੂਰ ਮਾਰਦਾ ਜਾਂ ਆਪਣੇ ਘਰ ਦੇ ਮੋਬਾਈਲ ਤੋਂ ਰਿੰਗ ਮਾਰਦਾ। ਆਪਾਂ ਜੇਕਰ ਉਸ ਦੀ ਰਿੰਗ ਦਾ ਜਵਾਬ ਦਿੰਦੇ ਹਾਂ, ਉਸ ਦੀ ਕਾਲ ਦਾ ਜਵਾਬ ਦਿੰਦੇ ਹਾਂ, ਹਾਂਜੀ ਤੁਹਾਡਾ ਮੋਬਾਈਲ ਜਿਹੜਾ ਮੇਰੇ ਪਾਸ ਹੈ, ਮੈਨੂੰ ਫਲਾਨੀ ਦੁਕਾਨ ਤੋਂ ਇਹ ਮਿਲਿਆ ਜਾਂ ਮੈਨੂੰ ਫਲਾਨਾ ਰਸਤੇ ਦੇ ਵਿੱਚੋਂ ਤੁਰੇ ਜਾਂਦੇ ਮਿਲਿਆ, ਫਿਰ ਤੇ ਆਪਾਂ ਚੋਰ ਨਹੀਂ ਕਹਿਲਾਵਾਂਗੇ।
ਫਿਰ ਚੋਰ ਨਹੀਂ ਆਪਾਂ ਬਣਦੇ। ਅਗਰ ਤੁਸੀਂ ਉਸ ਮੋਬਾਈਲ ਨੂੰ ਰਿੰਗ ਆਉਣ ਦੇ ਬਾਵਜੂਦ ਕੋਈ ਜਵਾਬ ਨਹੀਂ ਦਿੰਦੇ, ਉਸ ਮੋਬਾਈਲ ਦਾ ਸਵਿੱਚ ਬੰਦ ਕਰ ਦਿੰਦੇ ਹੋ, ਇਹਦੇ ਮਤਲਬ ਵੀ ਤੁਹਾਡੇ ਮਨ ਦੇ ਵਿੱਚ ਖੋਟ ਆ ਗਈ, ਲਾਲਚ ਆ ਗਿਆ, ਜਾਂ ਮਹਿੰਗਾ ਮੋਬਾਈਲ ਦੇਖ ਕੇ ਤੁਹਾਡਾ ਮਨ ਜਿਹੜਾ ਬਦਲ ਗਿਆ ਤੇ ਤੁਸੀਂ ਉਸ ਦਾ ਜਵਾਬ ਨਹੀਂ ਦਿੰਦੇ, ਮੋਬਾਈਲ ਦਾ ਸਵਿੱਚ ਆਫ ਕਰ ਦਿੰਦੇ ਆ ਜਾਂ ਉਹਦੀ ਬੈਟਰੀ ਕੱਢ ਕੇ ਆਫ ਕਰ ਦਿੰਦੇ ਆ, ਤੇ ਆਪਾਂ ਉੱਥੇ ਚੋਰ ਬਣ ਜਾਂਦੇ ਆ। ਫਿਰ ਆਪਾਂ ਇੱਕ ਕਿਸਮ ਦੇ ਚੋਰ ਹੀ ਹਾਂ। ਅਗਰ ਤੁਸੀਂ ਉਸ ਮਾਲਕ ਦੀ ਰਿੰਗ ਆਉਣ ਦਾ ਜਵਾਬ ਦਿੰਦੇ ਹੋ ਤੇ ਉਸ ਵਿਅਕਤੀ ਨੂੰ ਕਹਿੰਦੇ ਹੋ ਜੀ, ਹਾਂਜੀ, ਮੋਬਾਈਲ ਮੇਰੇ ਕੋਲ ਆ ਜੀ, ਮੈਂ ਫਲਾਣੇ ਜਗ੍ਹਾ ਰਹਿੰਦਾ, ਤੁਸੀਂ ਆਪਣਾ ਮੋਬਾਈਲ ਮੇਰੇ ਪਾਸੋਂ ਲਿਜਾ ਸਕਦੇ ਹੋ, ਤਾਂ ਫਿਰ ਆਪਾਂ ਇੱਕ ਚੰਗੇ ਸ਼ਹਿਰੀ, ਇੱਕ ਚੰਗੇ ਨਾਗਰਿਕ ਵੀ ਬਣ ਜਾਂਦੇ ਹਾਂ। ਤੇ ਜੇ ਆਪਾਂ ਉਹ ਸਵਿੱਚ ਬੰਦ ਕਰ ਦਿੰਦੇ ਹਾਂ, ਫਿਰ ਆਪਾਂ ਚੋਰ ਬਣ ਜਾਂਦੇ ਹਾਂ, ਫਿਰ ਆਪਾਂ ਨੂੰ ਚੋਰ ਹੀ ਕਿਹਾ ਜਾਊਗਾ। ਅੱਜ ਕੱਲ੍ਹ ਮੋਬਾਈਲ ਵਿੱਚ ਸੌਫਟਵੇਅਰ ਇੱਦਾਂ ਦੇ ਆ ਵੀ ਮੋਬਾਈਲ ਜਿਹੜਾ ਕਿਤੇ ਨਾ ਕਿਤੇ ਜਾ ਕੇ ਉਹ ਟਰੇਸ ਹੋ ਹੀ ਜਾਣਾ। ਹਰ ਕੋਈ ਵਿਅਕਤੀ ਆਪਣੇ ਮੋਬਾਈਲ ਦੇ ਗੁੰਮ ਹੋਣ ਸੰਬੰਧੀ FIR ਜਿਹਨੂੰ ਕਹਿੰਦੇ ਆਪਾਂ, ਗੁੰਮਸ਼ੁਦਗੀ ਜਿਹਨੂੰ ਕਹਿ ਦਿੰਦੇ, ਉਹ ਲਿਖਾਉਂਦਾ ਵਾ। ਉਹ ਉਸੇ ਵੇਲੇ ਮੋਬਾਈਲ ਜਿਹੜਾ ਹੈਗਾ ਅੱਜ ਕੱਲ੍ਹ ਸਰਚ 'ਤੇ ਲੱਗ ਜਾਂਦਾ। ਤੁਸੀਂ ਜਦੋਂ ਵੀ ਤੁਹਾਡਾ ਮੋਬਾਈਲ ਕਿਤੇ ਗੁੰਮ ਹੋ ਜਾਵੇ, ਤੁਸੀਂ ਆਪਣੇ ਨੇੜੇ ਦੇ ਸਾਂਝ ਕੇਂਦਰ, ਜਿਹੜੇ ਪੁਲਿਸ ਸਾਂਝ ਕੇਂਦਰ ਬਣੇ ਨੇ, ਹਰ ਇੱਕ ਡਿਸਟ੍ਰਿਕਟ ਵਿੱਚ ਬਣੇ ਹੋਏ, ਉੱਥੇ ਤੁਸੀਂ ਉਹਦੀ ਰਪਟ ਦਰਜ ਕਰਾ ਸਕਦੇ ਹੋ ਤੇ ਸੰਬੰਧਿਤ ਕੰਪਨੀ ਨੂੰ ਫੋਨ ਕਰਕੇ ਤੇ ਆਪਣਾ ਫੋਨ ਜਿਵੇਂ ਤੇ ਤੁਸੀਂ ਬੰਦ ਕਰਾ ਦਿੰਦੇ ਹੋ, ਉਹ ਤੁਸੀਂ ਉੱਥੇ ਜਦੋਂ ਰਪਟ ਲਿਖਾਉਂਦੇ ਆ, ਉਹ ਸੌਫਟਵੇਅਰ ਵਿੱਚ ਪੈ ਜਾਂਦੀ ਆ। ਉਹ ਸੰਬੰਧਿਤ ਜਿੱਥੇ ਵੀ ਮੋਬਾਈਲ ਡਿੱਗਾ ਹੋਵੇ, ਉਸ ਮੋਬਾਈਲ ਨੂੰ ਟਰੇਸ ਕਰਨਾ ਬਣ ਜਾਂਦਾ, ਪੁਲਿਸ ਦਾ ਵੀ ਕੰਮ ਬਣ ਜਾਂਦਾ ਵੀ ਉਹਨੂੰ ਟਰੇਸ ਕਰਕੇ ਤੁਹਾਡੇ ਨੂੰ ਅਸਲ ਮਾਲਕ ਤੱਕ ਮੋਬਾਈਲ ਨੂੰ ਪਹੁੰਚਾਇਆ ਜਾਵੇ। ਫਿਰ ਉਹ ਤੁਸੀਂ ਜਦੋਂ ਉਹ mobile trace ਹੋ ਜਾਂਦਾ, ਫਿਰ ਉਹ ਸੰਬੰਧਿਤ ਪੁਲਿਸ ਅਫਸਰ ਕੋਈ ਵੀ ਆ, ਉਹ ਤੁਹਾਨੂੰ ਕਾਲ ਕਰੂਗਾ ਤੇ ਤੁਸੀਂ ਫਿਰ ਡਰਦੇ ਵੀ ਹੋ ਵੀ ਮੇਰੇ ਖਿਲਾਫ ਕੋਈ ਕਾਰਵਾਈ ਨਾ ਹੋ ਜਾਵੇ। ਇਹਨੂੰ ਚੰਗਾ ਪਹਿਲਾਂ ਹੀ, ਹਾਂ, ਇੱਥੇ ਮੈਂ ਗੱਲ ਕਰਨੀ ਚਾਹੁੰਦਾ ਵੀ ਫਿਰ ਵੀ ਤੁਸੀਂ ਉਸ ਮੋਬਾਈਲ ਨੂੰ ਦੇਣਾ ਹੀ ਹੁੰਦਾ, ਫਿਰ ਤੁਸੀਂ ਡਰਦੇ ਹੋ, ਕਹਿੰਦੇ ਵੀ ਹੋ ਵੀ ਮੇਰੇ ਖਿਲਾਫ ਕੋਈ ਕਾਰਵਾਈ ਨਾ ਹੋ ਜਾਵੇ, ਮੈਂ ਇਹ ਹਾਂ ਜੀ ਮੋਬਾਈਲ ਦੇ ਦੂੰਗਾ। ਜੇ ਆਪਾਂ ਪਹਿਲੋਂ ਹੀ ਇੱਕ ਸ਼ਹਿਰੀ ਨਾਗਰਿਕ, ਚੰਗੇ ਨਾਗਰਿਕ ਬਣੀਏ, ਕਿਉਂਕਿ ਅੱਜ ਕੱਲ੍ਹ ਜਿਹੜਾ ਮੋਬਾਈਲ ਕਿਸੇ ਦਾ ਡਿੱਗਾ, ਉਹ ਤੁਸੀਂ ਰੱਖ ਨਹੀਂ ਸਕਦੇ। ਉਹ ਕਿਸੇ ਨਾ ਕਿਸੇ, ਜਦੋਂ ਉਹਦੇ ਵਿੱਚ ਸਿਮ ਪਾਓਗੇ, ਉਹਨੇ ਐਕਟੀਵੇਟ ਹੋਊਗਾ ਮੋਬਾਈਲ, ਉਹ ਨਾਲ ਹੀ ਟਰੇਸ ਜਿਹੜਾ ਹੋ ਜਾਣਾ। ਇਸ ਕਰਕੇ ਚੰਗੇ ਸ਼ਹਿਰੀ, ਚੰਗੇ ਨਾਗਰਿਕ ਬਣਦੇ ਹੋਏ ਜਦੋਂ ਵੀ ਕੋਈ ਮੋਬਾਈਲ ਤੁਹਾਨੂੰ ਡਿੱਗਾ ਲੱਭਦਾ ਵਾ, ਤੁਸੀਂ ਇੱਕ ਵਫਾਦਾਰ ਸ਼ਹਿਰੀ ਹੁੰਦੇ ਹੋਏ ਉਸ ਦੀ ਮਾਲਕ ਦੀ ਰਿੰਗ ਆਉਣ 'ਤੇ ਉਹਦਾ ਜਵਾਬ ਜ਼ਰੂਰ ਦਿਓ। ਅਗਰ ਤੁਸੀਂ ਫਿਰ ਵੀ ਤੁਹਾਨੂੰ ਜਦੋਂ ਕਾਲ ਆਉਂਦੀ ਆ ਜਾਂ mobile trace ਹੁੰਦਾ, ਤੁਸੀਂ ਨਹੀਂ ਦਿੰਦੇ, ਤੇ ਤੁਹਾਡੇ ਖਿਲਾਫ ਜਿਹੜੀ ਪੁਲਿਸ ਕਾਰਵਾਈ, ਜਿਹੜੀ ਕਾਨੂੰਨੀ ਕਾਰਵਾਈ ਵੀ ਅਗਲਾ ਕਰਵਾ ਸਕਦਾ ਹੈ।
ਇਹ ਮੇਰੀ ਛੋਟੀ ਜਿਹੀ ਵੀਡੀਓ ਸੀ ਤੁਹਾਨੂੰ ਇਨਫੋਰਮੇਸ਼ਨ ਦੇਣ ਲਈ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਇਹਨੂੰ ਸ਼ੇਅਰ ਕਰਿਓ, ਲਾਈਕ ਕਰੋ, ਆਪਣੇ ਨੀਅਰ ਡੀਅਰ ਦੋਸਤਾਂ ਨੂੰ ਇਸ ਬਾਰੇ ਜਾਣਕਾਰੀ ਦਿਓ, ਜਿਹਨੂੰ ਨਹੀਂ ਪਤਾ ਉਹਨੂੰ ਜਾਣਕਾਰੀ ਦਿਓ। ਜਾਣਕਾਰੀ ਕਿਸੇ ਨੂੰ ਦਓਗੇ, ਹਰ ਇੱਕ ਦੀ ਜਾਣਕਾਰੀ 'ਚ ਵਾਧਾ ਹੁੰਦਾ। ਕਿਸੇ ਗਰੀਬ ਦਾ ਪਤਾ ਨਹੀਂ ਕਿੱਦਾਂ ਦਿਹਾੜੀਆਂ ਕਰਕੇ ਕਈਆਂ ਨੇ ਵਿਚਾਰੇ ਨੇ ਮੋਬਾਈਲ ਲਿਆ ਹੁੰਦਾ, ਸ਼ੌਂਕ ਨਾਲ ਲੈਂਦੇ ਬੱਚੇ, ਕਈ ਵਾਰੀ ਮਾਂ ਪਿਓ ਲੈ ਕੇ ਦੇਣ ਜੋਗੇ ਨਹੀਂ ਹੁੰਦੇ। ਇਸ ਕਰਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਲਈ ਤੁਸੀਂ ਸਮਾਂ ਆਪਣਾ ਕੱਢਦੇ ਹੋ, ਟਾਈਮ ਕੱਢਦੇ ਹੋ, ਵੀਡੀਓ ਮੇਰੀ ਦੇਖਦੇ ਹੋ, ਇਹ ਕਮੈਂਟਸ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਦਿਆ ਕਰੋ, ਚੰਗੇ ਚੰਗੇ ਸੁਝਾਅ ਦਿਆ ਕਰੋ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਆਪਣੇ ਸੁਝਾਅ ਦਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਰੱਬ ਰਾਖਾ ਜੀ।